ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਸੁੰਦਰਚੱਕ ਕੀੜੀ ਰੋਡ ਦੀ, ਜਿੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਜਿਹੜਾ ਟਲਿਆ ਗਿਆ। ਤਾਂ ਪਠਾਨਕੋਟ ਤੋਂ ਜਿਹੜੀ ਨਰੋਟ ਬੱਸ ਜਾਣ ਵਾਲੀ ਜਿਹੜੀ ਕੀੜੀ ਅੱਡੇ ਦੇ ਪਿੱਛੇ ਜਿਹੜੀ ਆ ਕੇ ਇੱਕ ਅੰਬ ਦੇ ਪੇੜ ਨਾਲ ਜਿਹੜੀ ਉਹ ਟਕਰਾਈ ਗਈ ਹੈ। ਪਰ ਦੱਸਾਂਗੇ ਕਿ ਬੱਸ ਦਾ ਜਿਹੜਾ ਸੰਤੁਲਨ ਵਿਗੜਨ ਕਾਰਨ ਜਿਹੜੇ ਕਿ ਬੱਸ ਦਾ ਕੋਈ ਹਾਦਸਾ ਹੋ ਗਿਆ, ਪਰ ਤੁਹਾਨੂੰ ਵੀ ਦੱਸਾਂਗੇ ਜਿਹੜਾ ਜਾਨੀ ਨੁਕਸਾਨ ਤੋਂ ਜਿਹੜਾ ਬਚਾਅ ਹੋ ਗਿਆ ਹੈ। ਕੁਝ ਜ਼ਖਮੀ ਹੈ ਜਿਹੜੇ ਨਜ਼ਦੀਕੀ ਹਸਪਤਾਲ ਵੀ ਪਹੁੰਚਾਇਆ ਗਿਆ ਹੈ। ਚਲੋ ਗੱਲਬਾਤ ਕਰਦੇ ਹਾਂ ਇੱਥੇ ਲੋਕਾਂ ਨਾਲ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਤੇ ਪਠਾਨਕੋਟ ਤੋਂ ਕੋਲੀਆਂ ਜਾ ਰਹੇ। ਅਚਾਨਕ ਸੁੰਦਰ ਚੱਕ ਤੋਂ ਅੱਗੇ ਥੋੜ੍ਹੀ ਜਾ ਕੇ ਮੋੜ ਦੇ ਕੋਲ, ਪੀਰ ਬਾਬੇ ਦੇ ਚੌਕ ਕੋਲ ਅਚਾਨਕ ਕੁਝ ਇਹੋ ਜਿਹਾ ਹਾਦਸਾ ਹੋਇਆ, ਪਤਾ ਨਹੀਂ ਲੱਗਾ ਜੀ।
ਕਿੰਨੀ ਸਵਾਰੀਆਂ ਸੀਗੀਆਂ ਬੱਸ ਦੇ ਵਿੱਚ?
ਸਵਾਰੀ ਬੱਸ ਫੁੱਲ ਸੀ, ਜ਼ਿਆਦਾ ਓਵਰਲੋਡ ਵੀ ਨਹੀਂ ਸੀ ਬੱਸ, ਬਿਲਕੁਲ ਨਾਰਮਲ ਬੈਠੀਆਂ ਸਵਾਰੀਆਂ, 25-30 ਸਵਾਰੀਆਂ ਆਪਣੀਆਂ ਹੈਗੀਆਂ।
ਸੱਟਾਂ ਵਗੈਰਾ ਲੱਗੀਆਂ ਜੀ?
ਸੱਟਾਂ ਕੁਝ ਬੰਦਿਆਂ ਨੂੰ ਮਾੜੀ ਮੋਟੀ ਲੱਗੀ ਹੈ, ਕੁਝ ਬਾਕੀ ਸਭ ਠੀਕ ਠਾਕ, ਪਰਮਾਤਮਾ ਦੀ ਮਿਹਰ ਹੈ, ਬਾਬੇ ਨੇ ਬਚਾਇਆ ਜੀ।
ਇਹ ਆਰਾਮ ਨਾਲ ਆਉਂਦੇ ਪਈ, ਮੇਰੇ ਹਿਸਾਬ ਨਾਲ ਗੱਡੀ ਦੀ ਕੋਈ ਹੇਠਾਂ ਖਰਾਬੀ ਹੋਈ ਆ ਤੇ ਗੱਡੀ ਥੱਲੇ ਉਤਰ ਗਈ ਅੰਬ ਦੇ ਨਾਲ।
ਕਿੰਨੀਆਂ ਕੁ ਸਵਾਰੀਆਂ?
ਸਵਾਰੀਆਂ ਠੀਕ ਸੀਗੀਆਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ। ਕਿਸੇ ਦੇ ਮਾੜੀ ਜਿਹੀ ਇੱਕ ਸੱਟ ਫੇਟ ਲੱਗੀ, ਕੋਈ ਨਹੀਂ ਤਾਂ ਅਸੀਂ ਟ੍ਰੀਟਮੈਂਟ ਕਰਵਾਵਾਂਗੇ, ਕੋਈ ਗੱਲ ਹੀ ਨਹੀਂ ਇੱਦਾਂ ਦੀ।
ਪਿੱਛਾ ਪੱਕਾ ਨਾ।
ਕਿੱਧਰੋਂ ਆ ਰਹੇ ਸੀ?
ਮੈਂ ਪਠਾਨਕੋਟ ਤੋਂ ਕੁੜੀ ਕੋਲੋਂ ਆ ਰਿਹਾ।
ਕਿੰਨੀਆਂ ਸਵਾਰੀਆਂ ਸੀ, ਕਿਹੜੀ ਬੱਸ ਤੇ ਸੀ?
ਇਹ ਬੱਸ ਨੰਬਰ ਇਹੋ ਹੀ ਬੱਸ ਸੀ।
ਕੀ ਗੱਲਬਾਤ ਹੋਈ ਆ?
ਪਤਾ ਨਹੀਂ ਮੈਨੂੰ ਤਾਂ, ਮੈਂ ਪਿਛਲੀ ਸੀਟ ਤੇ ਹੀ ਬੈਠਾ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ। ਚੁੱਕੋ ਕੇ ਪਿਆ ਬਸ, ਮੋਬਾਈਲ ਟੁੱਟ ਗਿਆ ਮੇਰਾ।
ਕੀ ਮੰਗ ਕਰਦੇ ਹੋ?
ਕੋਈ ਕੰਮ ਵੀ ਨਹੀਂ ਕਰਦਾ, ਮਜ਼ਦੂਰੀ ਕਰਦਾ ਰਿਹਾ ਪਹਿਲੇ, ਹੁਣ ਕੋਈ ਕੰਮ ਵੀ ਨਹੀਂ। ਇਹ ਨਿਸ਼ਾਨ ਨਿਕਲਾ ਵਾ।